ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜੇ ਵਲੌਗ ਨੇਗੇ ਉਹ ਆਪਾਂ ਇੱਕ ਦਿਨ ਛੱਡ ਕੇ ਪਾਇਆ ਕਰਾਂਗੇ। ਥੋੜੇ ਜਿਹੇ ਬਿਜ਼ੀ ਆਂਗੇ, ਬਿਜ਼ੀ ਹੋਣ ਕਰਕੇ ਵਲੌਗ ਹੈ ਜਿਹੜਾ ਕੰਪਲੀਟ ਨਹੀਂ ਬਣਦਾ ਹੈਗਾ ਤੇ ਭੈਣਾਂ ਦੇ ਆਰਡਰ ਨੇਗੇ, ਫਿਰ ਕੰਮ ਵੀ ਹਨਾ ਆਪਾਂ ਟਾਈਮ ਤੇ ਦੇਣਾ ਗਾ। ਵਲੌਗ ਤਾਂ ਚਲੋ ਆਪਾਂ ਤੁਹਾਡੇ ਕਹਿਣ ਤੇ ਪਾਉਣ ਲੱਗ ਗਏ, ਵੈਸੇ ਪਹਿਲਾਂ ਹਨਾ ਆਪਣਾ ਧਿਆਨ ਹੈਗਾ ਜਿਹੜਾ ਬੁਟੀਕ ਦਾ ਕੰਮ ਆਪਾਂ ਸਟਾਰਟ ਕੀਤਾ ਸੀਗਾ, ਉਹਨੂੰ ਆਪਾਂ ਪੂਰਾ ਮਤਲਬ ਧਿਆਨ ਦੇ ਕੇ ਕੰਮ ਕਰਨਾ ਹੈਗਾ। ਭੈਣਾਂ ਦਾ ਕੋਈ ਵੀ ਆਰਡਰ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ, ਸਹੀ ਟਾਈਮ ਤੇ ਕੰਮ ਮਿਲ ਜੇ। ਇੱਕ ਜਿਹੜੇ ਵਰਕ ਵਾਲੇ ਸੂਟ ਹੁੰਦੇ ਨੇ, ਪਲੀਜ਼ ਹਨਾ ਮੇਰੀ ਰਿਕੁਐਸਟ ਹੈ ਕਿ ਵੀ ਤੁਸੀਂ ਮੈਨੂੰ ਪਹਿਲਾਂ ਸੂਟ ਦੇ ਦਿਆ ਕਰੋ ਵਰਕ ਦੇ, ਕਿਉਂਕਿ ਫਿਰ ਐਟ ਅ ਟਾਈਮ ਸੂਟ ਹਨਾ ਇੱਕ ਵੀਕ ਜਾਂ 15 ਦਿਨਾਂ ਦੇ ਅੰਦਰ ਨਹੀਂ ਮਿਲਦਾ ਹੈਗਾ। ਘੱਟੋ ਘੱਟ ਸਾਨੂੰ ਇੱਕ ਮਹੀਨੇ ਦਾ ਟਾਈਮ ਚਾਹੀਦਾ। ਜੇ ਕੋਈ ਐਮਰਜੈਂਸੀ ਸੂਟ ਆ, ਉਹ ਆਪਾਂ ਬਣਾ ਕੇ ਦੇ ਦਾਂਗੇ। ਕੰਮ ਜਿਹੜਾ ਹੈਗਾ ਓਵਰਲੋਡ ਹੋ ਗਿਆ, ਵਾਹਿਗੁਰੂ ਦੀ ਕਿਰਪਾ ਨਾਲ ਚਲੋ ਇਦਾਂ ਹੀ ਚੱਲਦਾ ਰਹੇ ਹਨਾ ਕੰਮ। ਕੰਮ ਇੰਨਾ ਕੁ ਮਤਲਬ ਓਵਰਲੋਡ ਹੋਇਆ ਪਿਆ ਗਾ ਵੀ ਆਪਣੇ ਜਿੰਨੇ ਕਾਰੀਗਰ ਨੇਗੇ, 6-7 ਕਾਰੀਗਰ ਮਸ਼ੀਨ ਵਰਕ ਦੇ ਨੇਗੇ, 6-7 ਹੈਂਡ ਦੇ, ਕੰਪਲੀਟ ਨਹੀਂ ਹੋ ਰਿਹਾ ਹੈਗਾ ਹਜੇ ਕੰਮ। ਦੇਖਦੇ ਆਂਗੇ ਆਪਾਂ ਇੱਕ ਦੋ ਕਾਰੀਗਰ ਹੋਰ ਲਿਆਉਣੇ ਆਂਗੇ, ਉਹਨਾਂ ਨੂੰ ਵਿੱਚ ਲਗਾਉਣੇ ਆਂਗੇ ਹਨਾ, ਜਿਹੜਾ ਕੰਮ ਹੈ ਟਾਈਮ ਤੇ। ਚਲੋ ਵਿਆਹਾਂ ਦੇ ਵੀ ਆਰਡਰ ਨੇਗੇ ਜਿਹੜੇ ਭੈਣਾਂ ਨੇ ਦਿੱਤੇ ਹੋਏ ਨੇ, ਉਹ ਵੀ ਟਾਈਮ ਤੇ। ਜਿਹੜੇ ਮਤਲਬ ਦਸੰਬਰ, ਲਾਸਟ ਦਸੰਬਰ ਦੇ ਵਿਆਹ ਨੇਗੇ, ਉਹਨਾਂ ਦੇ ਆਪਾਂ ਆਰਡਰ ਨੇਗੇ ਜਿਹੜੇ ਆਪਾਂ ਲੈ ਚੁੱਕੇ ਆਂਗੇ, ਉਹ ਉਹਨਾਂ ਨੂੰ 15 ਦਸੰਬਰ ਤੋਂ ਬਾਅਦ ਮਿਲਣਗੇ। ਦੇਖੋ ਪੂਰਾ ਇੱਕ ਮਹੀਨਾ ਲੱਗ ਜੂਗਾ ਉਹਨਾਂ ਦੇ ਸੂਟਾਂ ਨੂੰ। ਤੇ ਜਿਹੜੇ ਜਨਵਰੀ ਫਰਵਰੀ ਦੇ ਵਿਆਹ ਨੇ, ਪਲੀਜ਼ ਹਨਾ ਮੇਰੀ ਰਿਕੁਐਸਟ ਹੈ, ਤੁਸੀਂ ਆਪਣੇ ਆਰਡਰ ਨੇ ਜਿਹੜੇ ਪਹਿਲਾਂ ਦੇ ਦਿਓ ਤਾਂ ਕਿ ਜਿਹੜਾ ਕੰਮ ਹੈ ਤੁਹਾਨੂੰ ਟਾਈਮ ਤੇ ਮਿਲ ਸਕੇ। ਤੇ ਇੱਕ ਭੈਣਾਂ ਦੀ ਡਿਮਾਂਡ ਸੀ ਵੀ ਆਪਾਂ ਪਲੇਨ ਪਸ਼ਮੀਨਾ, ਮੈਂ ਤੁਹਾਨੂੰ ਡਬਲ ਟੋਨ ਵਾਲਾ ਵੀ ਦਿਖਾ ਦਿੰਨੀ ਆ, ਸਿੰਪਲ ਵੀ ਦਿਖਾ ਦਿੰਨੀ ਆ, ਪਰ ਪਲੀਜ਼ ਮੇਰੀ ਰਿਕੁਐਸਟ ਹੈ ਹਨਾ ਵੀ ਉਹ ਤੁਹਾਨੂੰ ਪਲੇਨ ਫੈਬਰਿਕ ਵੀ ਜੇ ਤੁਸੀਂ ਇਕੱਲਾ ਸੂਟ ਚਾਹੋ ਉਹ ਆਪਾਂ ਨਹੀਂ ਦਿੰਦੇ ਹੈਗੇ, ਕਿਉਂਕਿ ਮੇਰੇ ਲਵੇ ਬਹੁਤ ਲਿਮਟਿਡ ਸਟਾਕ ਹੈਗਾ। ਮੈਂ ਵੀ ਅੱਜ ਕਈ ਥਾਵੇਂ ਫੋਨ ਕੀਤੇ ਨੇਗੇ ਹਨਾ ਵੀ ਮੈਨੂੰ ਕਲਰ ਪੂਰੇ ਚਾਹੀਦੇ ਨੇ, ਭੈਣਾਂ ਦੇ ਆਰਡਰ ਨੇਗੇ। ਤੇ ਜਿੱਦਾਂ ਆਪਾਂ ਵੀਡੀਓ ਪਾਉਂਦੇ ਆਂਗੇ, ਬਣ ਰਹੇ ਨੇਗੇ ਹਨਾ, ਮਤਲਬ ਭੈਣਾਂ ਦੇ ਕੱਲ ਵੀ ਆਰਡਰ ਆਏ ਨੇ, ਅੱਜ ਵੀ ਆਏ ਨੇਗੇ ਹਨਾ। ਕੱਲ ਆਪਾਂ ਵਰਕ ਵਾਲੀ ਸੂਟਾਂ ਦੀ ਵੀਡੀਓ ਪਾਈ ਸੀਗੀ। ਤੇ ਇੱਕ ਤਾਂ ਦੇਖੋ ਇਹ ਕਲਰ ਸੀਗਾ ਮੋਰ ਪੰਖੀਆ, ਇਹ ਆਪਣੇ ਕੋਲੇ ਹੁਣ ਆਇਆ ਸਟਾਕ 'ਚ, ਇਹ ਹੈ ਨਹੀਂ ਸੀਗਾ। ਤੇ ਜਿਹੜੀਆਂ ਭੈਣਾਂ ਨੇ ਇਹ ਤੇ ਸੂਟ ਰੈਡੀ ਕਰਵਾਉਣੇ ਨੇਗੇ ਤੇ ਆਪਣੇ ਹੁਣ ਦੇ ਦਿਓ, ਪਰ ਤੁਹਾਨੂੰ ਪਲੇਨ ਕੱਲਾ ਸੂਟ ਨਹੀਂ ਮਿਲੂਗਾ। ਮੈਂ ਤੁਹਾਨੂੰ ਹੁਣ ਵੀ ਕਹਿ ਰਹੀ ਹਾਂ ਕਿ ਕਿਉਂਕਿ ਮੇਰੇ ਲਵੇ ਲਿਮਟਿਡ ਸਟਾਕ ਹੈਗਾ, ਮੇਰਾ ਸਟਾਕ ਪੂਰਾ ਨਹੀਂ ਹੋ ਰਿਹਾ। ਮੈਂ ਹੁਣ ਵੀ ਫੋਨ ਕਰਕੇ ਹਟੀ ਹਾਂ ਇੱਕ ਦੋ ਜਗ੍ਹਾ ਤੇ ਵੀ ਮੈਨੂੰ ਸਾਰੇ ਕਲਰ ਦੇ ਦਿਓ ਜਿੰਨੇ ਵੀ ਹੈਗੇ ਨੇ ਡਬਲ ਟੋਨ ਦੇ, ਪਰ ਸਿਰਫ ਮੈਨੂੰ ਚਾਰ ਜਾਂ ਪੰਜ ਕਲਰ ਮਿਲ ਰਹੇ ਨੇਗੇ। ਮੈਨੂੰ ਆਇਆ ਵੀ ਜਿੱਥੋਂ ਮੈਨੂੰ ਸਾਰੇ ਕਲਰ ਮਿਲਣ, ਆਪਾਂ ਉੱਥੋਂ ਸਟਾਕ ਚੱਕਾਂਗੇ। ਤੇ ਇਹ ਵਾਲਾ ਜਿਹੜਾ ਕਲਰ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ, ਇਹਨਾਂ ਤੇ ਵੀ ਭੈਣਾਂ ਨੇ ਜਿਹੜਾ ਵਰਕ ਹੈਗਾ ਉਹ ਦਿੱਤਾ ਹੈਗਾ ਹਨਾ। ਤੇ ਇੱਕ ਆਹ ਨਿਊ ਜਿਹਾ ਸ਼ੇਡ ਸੀਗਾ, ਮੈਂ ਤੁਹਾਨੂੰ ਦਿਖਾਇਆ ਸੀਗਾ। ਤੇ ਅੱਜ ਵੀ ਮੈਨੂੰ ਇੱਕ ਦੋ ਜਣਿਆਂ ਦੀ ਕਾਲ ਆਈ ਸੀਗੀ ਵੀ ਸਾਨੂੰ ਪਲੇਨ ਸੂਟ ਹੀ ਦੇ ਦਿਓ ਕੱਲਾ ਫੈਬਰਿਕ, ਪਰ ਨਹੀਂ ਹਨਾ, ਮੈਂ ਹੁਣ ਵੀ ਤੁਹਾਨੂੰ ਬਾਰ-ਬਾਰ ਕਹਿ ਰਹੀ, ਤੁਸੀਂ ਵਰਕ ਕਰਵਾਓ ਤੇ ਤੁਹਾਨੂੰ ਆਪਾਂ ਫਿਰ ਵਰਕ ਕਰਵਾ ਕੇ ਜਿਵੇਂ ਦਾ ਵੀ ਤੁਹਾਡਾ ਆਪਣਾ ਡਿਜ਼ਾਈਨ ਆ ਉਹ ਭੇਜ ਦਿਓ, ਜਾਂ ਆਪਣੇ ਡਿਜ਼ਾਈਨ ਰੈਡੀ ਹੋ ਰਹੇ ਨੇਗੇ, ਆਪਾਂ ਡੇਲੀ ਵੀਡੀਓ ਪਾਉਂਦੇ ਰਹਿਣਗੇ। 2-4 ਦਿਨਾਂ ਤੱਕ ਆਪਣੇ ਸੂਟ ਫੇਰ ਰੈਡੀ ਹੋ ਕੇ ਆ ਜਾਣਗੇ, 5 ਤੋਂ 6 ਸੂਟ ਹਨਾ। ਮੈਂ ਫੇਰ ਵੀਡੀਓ ਪਾਉਂਗੀ, ਉਹ ਸਾਰੇ ਨਿਊ ਡਿਜ਼ਾਈਨ ਨੇਗੇ, ਉੱਤੇ ਤੁਸੀਂ ਵਰਕ ਕਰਵਾ ਲਿਓ। ਇਹ ਕਲਰ ਸੀਗਾ, ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਵੀ ਤੁਸੀਂ ਕਲਰ ਚੁਆਇਸ ਕਰ ਲਓ ਜਿੱਦਾਂ ਦਾ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ। ਮੈਨੂੰ ਸਕਰੀਨਸ਼ਾਟ ਭੇਜ ਕੇ ਦੱਸ ਦਿਓ ਵੀ ਸਾਡਾ ਇਹ ਕਲਰ ਦੇ ਵਰਕ ਕਰ ਦਿਓ। ਆਹ ਪਿਸਤਾ ਕਲਰ ਹੈ, ਡਬਲ ਟੋਨ, ਇਹ ਸਾਰਾ ਡਬਲ ਟੋਨ 'ਚ ਹੀ ਹੈ। ਦੇਖੋ ਮਹਿੰਦੀ ਸ਼ੇਡ ਹੈ ਜਿਹੜਾ, ਦੇਖੋ ਇਹ ਮਹਿੰਦੀ ਹੈਗਾ, ਇਹ ਹੋਰ ਥੋੜਾ ਜਿਹਾ ਹੋਰ ਟੋਨ ਜਿਹੀ ਤੇ ਪੈ ਰਿਹਾ ਹੈਗਾ, ਵਿੱਚ ਫਰੋਜ਼ੀ ਜਿਹਾ ਪੈ ਰਿਹਾ ਹੈਗਾ ਤੇ ਬਹੁਤ ਸੋਹਣੇ ਨੇ। ਬਹੁਤ ਸਟਾਕ ਪਹਿਲਾਂ ਤਾਂ ਆਪਾਂ ਪਲੇਨ ਵੀ ਦਿੱਤਾ ਹੈਗਾ ਤੇ ਵਰਕ ਦੋਨੇ ਤਰ੍ਹਾਂ ਦਿੱਤਾ ਹੈ ਨਾ, ਪਰ ਹੁਣ ਜਿਹੜਾ ਹੈਗਾ ਹੁਣ ਵਰਕ ਲਈ ਹੀ ਸਟਾਕ ਘੱਟ ਹੋਈ ਜਾਂਦਾ ਹੈਗਾ। ਤੇ ਇਹ ਹੈ ਜਿਹੜਾ ਜੀ ਪਲੇਨ ਪਸ਼ਮੀਨਾ, ਬਿਲਕੁਲ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ, ਕੋਈ ਬੁਰ ਨਹੀਂ ਆਊਗਾ, ਕੁਛ ਨਹੀਂ ਆਊਗਾ। ਬ੍ਰਾਂਡ ਰਹੇਗਾ ਰਾਮਟੈਕਸ। ਇਹ ਤੇ ਤੁਸੀਂ ਬੇਫਿਕਰ ਹੋ ਕੇ ਜਿਹੜੇ ਨੇਗੇ ਸੂਟ ਰੈਡੀ ਕਰਵਾ ਸਕਦੇ ਹੋ। ਇਹਦੇ ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਦੀ ਆ, ਪਰ ਮੈਂ ਸੂਟ ਬਾਹਲਾ ਸਾਰਾ ਨਹੀਂ ਖੋਲਦੀ ਹੈਗੀ, ਫਿਰ ਬਾਹਲਾ ਗਾਹ ਪੈ ਜਾਂਦਾ। ਪਹਿਲਾਂ ਅਸੀਂ ਥੋੜਾ ਜਿਹਾ ਗਾਹ ਹੀ ਚੱਕਿਆ ਗਾ, ਅੱਜ ਸਾਰਾ ਐਵੇਂ ਪਿਆ ਖਲਾਰਾ। ਇੱਕ ਇਹ ਕਲਰ ਹੈਗਾ ਪਹਿਲਾ ਸ਼ੇਡ ਤੇ ਦੂਜਾ ਸ਼ੇਡ ਦੇਖੋ। ਕਲਰ ਤੁਸੀਂ ਦੇਖੀ ਚਲੋ, ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ ਸਾਰਾ ਨਿਊ ਹੈਗਾ, ਅੱਜ ਆਪਾਂ ਕੱਢਿਆ ਹੈਗਾ। ਤੇ ਕਲਰ ਤੁਸੀਂ ਚੈੱਕ ਕਰੀ ਚਲੋ ਨਾਲ ਹੁੰਦੇ ਆ। ਇਹ ਤੇ ਵੀ ਜਿਹੜੇ ਸੂਟ ਨੇਗੇ ਬਹੁਤ ਜ਼ਿਆਦਾ ਸੋਹਣੇ ਰੈਡੀ ਹੁੰਦੇ ਨੇ। ਲਓ ਜੀ, ਕਲਰ ਮੈਂ ਤੁਹਾਨੂੰ ਸਾਰੇ ਦਿਖਾ ਦੂੰਗੀ। ਸੋਹਣੇ ਸੋਹਣੇ ਵਰਕ ਕਰਵਾਓ ਇਹ ਤੇ, ਕਿਉਂਕਿ ਹੁਣ ਸਰਦੀਆਂ ਦੇ ਵਿੱਚ ਹਨਾ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਸਰਦੀਆਂ ਦੇ ਵਿੱਚ ਵੀ ਜ਼ਿਆਦਾ ਵੀ ਮੋਟੇ ਸੂਟ ਨਹੀਂ ਪਾਉਂਦੀਆਂ, ਕਿਉਂਕਿ ਆਪਣੇ ਇੰਨੀ ਕੁ ਠੰਡ ਪੈਂਦੀ ਆ, ਫਿਰ ਇਹ ਸੂਟਾਂ ਦੇ ਵਿੱਚ ਹੀ ਆਪਾਂ ਨੂੰ ਆਰਾਮਦਾਰੀ ਰਹਿੰਦੀ ਹੈ ਗਰਮ ਸੂਟਾਂ ਦੇ ਵਿੱਚ। ਤਾਂ ਕਰਕੇ ਹਨਾ ਹਰ ਇੱਕ ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਉੱਦਾਂ ਉੱਦਾਂ ਆਪਾਂ ਨੂੰ ਕੱਪੜਿਆਂ ਦੀ ਲੋੜ ਹੈਗੀ, ਉਸ ਅਕੋਰਡਿੰਗ ਤੁਸੀਂ ਇਹ ਤੇ ਸੂਟ ਹੈ ਜਿਹੜਾ ਬਣਵਾ ਸਕਦੇ ਹੋਗੇ। ਰੈੱਡ ਕਲਰ ਹੈਗਾ, ਜਿਹੜੀਆਂ ਭੈਣਾਂ ਨੇ ਵਿਆਹਾਂ ਸ਼ਾਦੀਆਂ ਲਈ ਸੂਟ ਬਣਵਾਉਣੇ ਨੇ, ਰੈੱਡ ਕਲਰ ਤੁਸੀਂ ਵਿੱਚ ਜ਼ਰੂਰ ਐਡ ਕਰਵਾ ਸਕਦੇ ਹੋ ਪਸ਼ਮੀਨੇ ਦੇ। ਤੁਸੀਂ ਮਿਕਸ ਜਿਹੇ ਸੂਟ ਬਣਵਾ ਲਿਆ ਕਰੋ, ਮਤਲਬ ਜਦੋਂ ਵਿਆਹ ਦਾ ਆਰਡਰ ਦਿੰਦੇ ਹੋ ਨਾ, ਵਿੱਚ ਹੈਂਡ ਵਰਕ, ਵਿੱਚ ਮਸ਼ੀਨ ਵਰਕ, ਵਿੱਚ ਪਸ਼ਮੀਨੇ ਦੇ, ਵਿੱਚ ਕਰੇਪ ਤੇ ਖਾਦੀ ਤੇ ਹਨਾ, ਹਰ ਇੱਕ ਫੈਬਰਿਕ ਤੇ ਤੁਸੀਂ ਅਲੱਗ-ਅਲੱਗ ਮਿਕਸ ਜਿਹੇ ਸੂਟ ਬਣਵਾਇਆ ਕਰੋ, ਫਿਰ ਬਾਹਲੇ ਸੋਹਣੇ ਸੂਟ ਬਣਦੇ ਨੇ ਸਾਰੇ। ਇੱਕ ਚੀਜ਼ ਦੇ ਮਗਰ ਹੀ ਨਾ ਪਏ ਰਿਹਾ ਕਰੋ ਵੀ ਅਸੀਂ ਕਰੇਪ ਤੇ ਬਣਵਾਉਣਾ ਜਾਂ ਖਾਦੀ ਤੇ ਬਣਵਾਉਣਾ, ਅਲੱਗ-ਅਲੱਗ ਫੈਬਰਿਕ ਤੇ ਬਣਵਾਇਆ ਕਰੋ। ਜਿਵੇਂ ਦੋ ਚਾਰ ਸੂਟ ਇਹ ਚੋਂ ਕਰ ਲਏ, ਦੋ ਚਾਰ ਸੂਟ ਖਾਦੀ ਦੇ ਕਰ ਲਏ, ਐਂ ਜਿਹੇ ਬਣਵਾਇਆ ਕਰੋ। ਦੇਖੋ blue colour, royal blue colour ਹੈਗਾ।
ਤੇ ਸਾਰੇ ਸ਼ੇਡ ਤੁਸੀਂ ਦੇਖ ਲਓ। ਕੋਈ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਦਿਓ ਵੀ ਸਾਡਾ ਇਸ ਤਰ੍ਹਾਂ ਦਾ ਵਰਕ ਤੁਹਾਡੇ ਕੋਲੇ ਆਪਣਾ ਡਿਜ਼ਾਈਨ ਆ, ਉਹ ਭੇਜ ਦਿਓ। ਲਓ ਜੀ, ਬੁਕਿੰਗ ਆਪਣੀ ਪਹਿਲਾਂ ਕਰ ਲਿਓ, ਫਿਰ ਇਹ ਨਹੀਂ ਮਿਲਦੇ ਹੈਗੇ। ਕਈ ਭੈਣਾਂ ਨੂੰ ਬਹੁਤ ਸੂਟ ਨੇ ਜਿਹੜੇ ਨਹੀਂ ਮਿਲੇ ਹੈਗੇ। ਲਓ ਜੀ, ਮੋਰ ਪੰਖੀਆ ਬਲੈਕ, ਮੈਂ ਤੁਹਾਨੂੰ ਦੋ ਦੋ ਦਿਖਾ ਦਿੰਦੀ ਹਾਂ। ਮੋਰ ਪੰਖੀਆ ਬਲੈਕ, ਇਹਦੇ ਨਾਲ ਤੁਸੀਂ ਜਾਰਜਟ ਦਾ ਦੁਪੱਟਾ ਵੀ ਰੱਖ ਸਕਦੇ ਹੋ ਜਾਂ ਫਿਰ ਚਨੌਨ ਦਾ ਦੁਪੱਟਾ ਵੀ ਰੱਖ ਸਕਦੇ ਹੋਗੇ, ਜਿੱਦਾਂ ਮਰਜ਼ੀ ਲੈ ਲਓ। ਜਾਰਜਟ ਦੇ ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ, ਇਹ ਤੇ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਉੱਠਦਾ ਹੈਗਾ। ਇਹ ਵੀ ਆਪਾਂ ਹੁਣ ਭੇਜਾਂਗੇ ਵਰਕ ਲਈ। ਇਹ ਆਹ ਕਲਰ ਤੇ ਗਿਆ ਹੋਇਆ ਵਰਕ ਲਈ ਸੂਟ, ਜਦੋਂ ਆ ਗਿਆ ਫਿਰ ਦਿਖਾਵਾਂਗੇ ਤੁਹਾਨੂੰ। ਲਓ ਜੀ, ਇਸ ਕਲਰ ਤੇ ਮੇਰਾ ਸੂਟ ਬਣਵਾਇਆ ਸੀ ਮੈਂ ਪਿਛਲੇ ਸਾਲ, ਮੈਂ ਤੁਹਾਨੂੰ ਡਿਜ਼ਾਈਨ ਦਿਖਾਉਂਗੀ। ਬਾਹਾਂ ਤੇ ਨੈਕ ਤੇ ਹੈ ਬਸ ਕਲਰ ਡਿਜ਼ਾਈਨ, ਥੋੜਾ ਜਿਹਾ ਮਤਲਬ ਘੇਰੇ ਤੇ ਹੈ। ਉਹ ਡਿਜ਼ਾਈਨ ਜੇ ਤੁਹਾਨੂੰ ਪਸੰਦ ਆਇਆ ਮੈਂ ਤੁਹਾਨੂੰ ਦਿਖਾਊਂ, ਕੱਲ੍ਹ ਨੂੰ ਦਿਖਾਉਂਗੀ ਜ਼ਰੂਰ। ਤੇ ਇੱਕ ਮੈਂ ਚੈੱਕ ਦੇ ਵਿੱਚ ਬਣਵਾਇਆ ਸੀਗਾ, ਉਹ ਵੀ ਦਿਖਾਉਂਗੀ ਤੁਹਾਨੂੰ। ਉਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਇੱਕ ਬਲੈਕ ਸੂਟ ਜਿਹੜਾ ਮੇਰੇ ਕੱਲ ਪਾਇਆ ਹੋਇਆ ਸੀਗਾ ਹਨਾ, ਭੈਣਾਂ ਨੇ ਉਹਨਾਂ ਦੇ ਆਰਡਰ ਦਿੱਤੇ ਨੇਗੇ। ਤੇ ਆ ਦੇਖੋ, 19-20 ਦਾ ਫਰਕ ਹੈ ਕਲਰ ਦਾ। ਤੇ ਇੱਕ ਨਾ ਜਿਹੜਾ ਮੇਰੇ ਕੱਲ ਬਲੈਕ ਸੂਟ ਪਾਇਆ ਸੀ, ਉਹ ਆਰੀ ਵਰਕ ਦਾ ਸੂਟ ਸੀਗਾ ਤੇ ਜੈਨੀਫਰ ਸਟੱਫ ਤੇ ਰੈਡੀ ਹੋਇਆ ਹੋਇਆ ਹੈਗਾ, ਪਲੱਸ ਦੁਪੱਟਾ ਲਾ ਕੇ ਉਹਦੀ 4000 ਕਾਸਟ ਹੈਗੀ ਸੂਟ ਦੀ। ਜੇ ਤੁਸੀਂ ਰੈਡੀ ਕਰਵਾਉਣਾ ਹੈਗਾ, ਕੋਈ ਵੀ ਕਲਰ ਤੇ ਰੈਡੀ ਕਰਵਾ ਲਓ। ਕਈ ਭੈਣਾਂ ਇਹ ਗੱਲ 'ਚ ਉਲਝੀਆਂ ਹੋਈਆਂ ਸੀਗੀਆਂ ਵੀ ਪਤਾ ਨਹੀਂ ਕਲਰ ਬਲੈਕ ਹੀ ਹੈਗਾ ਉਹਨਾਂ ਦਾ, ਉਹਦਾ ਮਤਲਬ ਜੈਨੀਫਰ ਸਟੱਫ ਦਾ ਆਪਣੇ ਕੋਲੇ ਸਾਰਾ ਚਾਰਟ ਪਿਆ ਹੈਗਾ। ਜਿੱਦਾਂ ਜਿੱਦਾਂ ਹਨਾ ਕੱਲ ਆਰਡਰ ਦਿੱਤੇ ਸੀਗੇ, ਆਪਾਂ ਚਾਰਟ ਹੈਗਾ ਜਿਹੜਾ ਸ਼ੇਅਰ ਕੀਤਾ ਉਹਨਾਂ ਨੇ, ਉਹ ਤੋਂ ਕਲਰ ਸਿਲੈਕਟ ਕਰਕੇ ਆਪਣੇ ਸੂਟ ਬਣਵਾਏ ਨੇ ਮੇਰੇ ਬਲੈਕ ਨਾਲ ਦੇ। ਤਾਂ ਤੁਸੀਂ ਉੱਦਾਂ ਵੀ ਮੈਂ ਤੁਹਾਨੂੰ ਕਲਰ ਸੈਂਡ ਕਰ ਦੂੰਗੀ, ਤੁਸੀਂ ਮੰਗਵਾ ਲਿਓ। ਤੁਸੀਂ ਉਹਦੇ ਵਿੱਚੋਂ ਸਿਲੈਕਟ ਕਰਕੇ ਮੇਰੇ ਵਾਲੇ ਨਾਲ ਦਾ ਸੂਟ ਜਿਹੜਾ ਹੈਗਾ ਤੁਸੀਂ ਰੈਡੀ ਕਰਵਾ ਸਕਦੇ ਹੋ। ਉਮੀਦ ਕਰਦੀ ਹਾਂ ਅੱਜ ਵਾਲੀ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸਿਰਫ ਅੱਜ ਆਪਾਂ ਪਲੇਨ ਫੈਬਰਿਕ ਤੇ ਵੀਡੀਓ ਬਣਾਈ ਹੈਗੀ, ਕਿਉਂਕਿ ਮੈਨੂੰ ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਫੋਨ ਆ ਰਹੇ ਸੀਗੇ ਇਹ ਫੈਬਰਿਕ ਬਾਰੇ, ਤਾਂ ਕਰਕੇ ਮੈਂ ਵੀਡੀਓ ਬਣਾਉਣੀ ਹੀ ਸਹੀ ਸਮਝੀ, ਕਿਉਂਕਿ ਮੈਂ ਇਕੱਲੇ ਇਕੱਲੇ ਨੂੰ ਫੋਟੋਆਂ ਭੇਜਦੀ ਹਾਂ ਨਾ, ਫਿਰ ਮੇਰੇ ਲਈ ਵੀ ਔਖਾ ਹੋ ਜਾਂਦਾ ਹੈਗਾ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।